ਸਤਿ ਸ਼੍ਰੀ ਅਕਾਲ ਜੀ ਸਾਰੇ ਸਾਡੇ Jawandha Records7 ਦੇ ਜਿੰਨੇ ਵੀ ਸਾਡੇ ਪਿਆਰ ਕਰਨ ਵਾਲੇ ਨੇ। ਸੋ ਜਿਹੜੀ ਅਸੀਂ ਇਹ ਵੀਡੀਓ ਇੱਕ ਬਣਾਈ ਰਹੇ ਹੈਗੇ, ਇਹ ਵੀਡੀਓ ਸਿਰਫ ਸਾਡੀ ਇੱਕ ਐਂਟਰਟੇਨਮੈਂਟ ਲਈ ਹੈ। ਸੋ ਇਹਨੂੰ ਕੋਈ ਬਹੁਤਾ ਹਾਂ, ਕੱਲਾ ਹਾਸਾ ਠੱਠਾ, ਸਿਰਫ ਇੱਕ ਫਨ ਸ਼ਨ ਲਈ ਬਣਾਈ ਹੈਗੀ ਬਾਈ।
ਸੀਰੀਅਸ ਨਾ ਲਿਓ। ਹਾਸਾ ਠੱਠਾ ਕਰ ਲਿਆ ਇਹਦੇ ਵਿੱਚ। ਦੇਖ ਕੇ ਇੰਜੋਏ ਕਰਿਆ ਕਰੋ ਮਿੱਤਰੋ, ਨਾਲੇ ਰਿਸਪੌਂਸ ਦਿਆ ਕਰੋ, ਕਮੈਂਟ ਕਰਿਆ ਕਰੋ ਵੱਧ ਤੋਂ ਵੱਧ, ਸਾਨੂੰ ਹੌਸਲਾ ਅਫਜ਼ਾਈ ਮਿਲੇ ਤੁਹਾਡੀ।
ਬਸ। ਸਾਨੂੰ ਹੌਸਲਾ ਅਫਜ਼ਾਈ ਮਿਲੇ। ਸੋ thank you ਜੀ, ਲਵ you all, ਕਰੋ ਇੰਜੋਏ ਨੂੰ ਵੀਡੀਓ ਨੂੰ ਜੀ।
ਸਤਿ ਸ੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਡੇ ਚੈਨਲ Jawandha Records7 ਤੇ। ਅੱਜ ਦੀ ਜੋ ਸ਼ਖਸੀਅਤ ਹੈ ਤੁਹਾਡੇ ਨਾਲ ਰੂਬਰੂ ਕਰਾਉਣੀ ਹੈਗੀ, ਉਹ ਅਕਾਲੀ ਦਲ ਦੇ ਵਰਕਰ ਨੇ ਗੁਰਵਿੰਦਰ ਸਿੰਘ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਠੀਕ ਠਾਕ, ਤੁਸੀਂ ਦੱਸੋ ਠੀਕ ਹੋ ਜੀ?
ਹਾਂਜੀ ਵਧੀਆ ਜਮਾਂ ਐਨ ਓਕੇ ਹੈਗਾ।
ਹੋਰ ਸਰ ਸਿਹਤਾਂ ਤੁਹਾਡੀਆਂ?
ਸਿਹਤਾਂ ਭਾਈ ਠੀਕ ਨੇ, ਤੇਰੇ ਸਾਹਮਣੇ ਹੈਗੇ, ਦੇਖ ਲੈ। ਐਵੇਂ ਕਹਿ ਦਈਏ ਬਾਬੇ ਦੀ ਕਿਰਪਾ, ਹੱਥ ਪੈਰ ਸਲਾਮਤ ਰਹਿਣ, ਕਹਿੰਦਾ ਹੋਰ ਕੀ ਚਾਹੀਦਾ ਹੈਨਾ।
ਸਰ ਅੱਜ ਦਾ ਤੁਹਾਡਾ ਆਪਣੇ ਮਿਲਣ ਦਾ ਮਕਸਦ ਆ, ਉਹ ਤੁਹਾਡੇ ਤੋਂ ਅਸੀਂ ਸਵਾਲ ਪੁੱਛਣੇ ਆ ਜੀ।
ਹਾਂ ਪੁੱਛੋ ਪੁੱਛੋ।
ਜਿਹੜੇ ਤੁਹਾਡੀ ਪਾਰਟੀ ਤੇ ਇਲਜ਼ਾਮ ਲੱਗ ਰਹੇ ਚਿੱਟੇ ਦੇ, ਮਜੀਠੀਆ ਸਾਹਿਬ ਅੰਦਰ ਗਿਆ, ਉਹ ਕੀ ਸਹੀ ਨੇ ਜੀ?
ਜਾਲੀ ਨੇ ਯਾਰ, ਉਹ ਤਾਂ ਜਾਲੀ ਲਾਉਂਦੇ ਨੇ।
ਜਾਲੀ ਕਿਵੇਂ ਜੀ?
ਜਾਲੀ ਯਾਰ ਨਾ ਉਹੀ ਬਸ ਖਹਿਬਾਜੀ ਹੈਗੀ ਸਾਡੇ ਨਾਲ।
ਅੱਛਾ ਜੀ।
ਥੋੜਾ ਜਿਹਾ ਵੀ ਪੁਰਾਣੇ ਨੇ।
ਪਾਰਟੀਬਾਜੀ ਜੀ, ਪਾਰਟੀਬਾਜੀ।
ਪਾਰਟੀ ਬਾਈ ਕੁਛ ਮਰਜ਼ੀ ਕਹਿ ਲੈ, ਜਾਲੀ ਭਾਈ ਹੁਣ ਕੀ ਕਹਿ ਸਕਦਾ। ਮਜੀਠਾ ਦਾ ਤੂੰ ਇਹੋ ਜਿਹਾ ਬੰਦਾ ਦੇਖ ਲੈ, ਅਕਾਲੀ ਦਲ ਚ ਜਿੱਦੇ ਦਾ ਆਇਆ ਚੀ ਚੀ ਚੀਕਾਂ ਪਵਾਤੀਆਂ ਜੀ ਉਹਨੇ।
ਜੀ ਜੀ।
ਹਾਂ, ਹੋਰ ਕੋਈ ਇਹੋ ਜਿਹੀ ਗੱਲ ਨਹੀਂ, ਸਭ ਸਾਫ ਸੁਥਰੀ ਪਾਰਟੀ ਹੈਗੀ।
ਠੀਕ ਹੈ ਜੀ।
ਮਾਂ ਪਾਰਟੀ ਆਪਣੀ ਪੰਜਾਬ ਦੀ ਪਾਰਟੀ ਹੈ।
ਠੀਕ ਹੈ ਜੀ।
ਹਾਂ।
ਤੇ ਸਰ ਜਿਹੜੀਆਂ ਅੱਗੇ ਚੋਣਾਂ ਆ ਰਹੀਆਂ 2027 ਦੀਆਂ, ਉਹਦੇ ਪ੍ਰਤੀ ਤੁਹਾਡੀ ਕੀ ਨੀਤੀ ਹੈ ਜੀ?
27 ਚ ਤਾਂ ਬਸ ਡਿੱਗ ਪਏ, ਤੂਫਾਨ ਬਣ ਕੇ ਡਿੱਗਾਂਗੇ, ਜਿਵੇਂ ਮਸਾਈਲਾਂ ਨਹੀਂ ਡਿੱਗੀਆਂ ਤੀ ਹਾਂ ਹਾਂ, ਉਵੇਂ ਬਸ ਡਿੱਗਾਂਗੇ ਐਤਕੀ ਤਾਂ।
ਠੀਕ ਹੈ, ਠੀਕ ਹੈ ਜੀ। ਨਹੀਂ ਤੁਹਾਡਾ ਏਜੰਡਾ ਕੀ ਹੈ ਜੀ?
ਏਜੰਡਾ ਤਾਂ ਬਸ ਇਹੀ ਹੈ, ਤੂੰ ਐ ਹਿਸਾਬ ਲਾ ਲੈ, ਪੰਜਾਬ ਦੇ ਵਿੱਚ ਕਿੰਨਾ ਕੰਮ ਕਰਾਤਾ, ਮੰਡੀਆਂ, ਸ਼ਗਨ ਸਕੀਮ ਹਨਾ, ਕਿੰਨੇ ਕੰਮ ਕਰਾਤੇ ਪੰਜਾਬ ਦੇ ਵਿੱਚ, ਉਹ ਕੰਮਾਂ ਨੂੰ ਅੱਗੇ ਲੈ ਜਾਂਗੇ।
ਜੀ ਜੀ। ਠੀਕ ਹੈ ਜੀ।
ਹਾਂ, ਹੋਰ ਕੋਈ ਆਪਣਾ ਏਜੰਡਾ ਤਾਂ ਬਸ ਇਹੀ ਹੈ, ਬਸ ਹਾਂ ਲੋਕ ਨਾਲ ਖੜਨ।
ਠੀਕ ਹੈ ਸਰ।
ਕੱਲਾ ਬੰਦਾ ਕੁਛ ਨਹੀਂ ਹੁੰਦਾ।
ਤੇ ਸਰ ਤੁਹਾਡੀ ਰਾਮ ਸਰੂਪ ਜਥੇਦਾਰ ਨਾਲ ਕਿਵੇਂ ਯਾਰੀ ਪਈ ਜੀ?
ਉਹ ਤਾਂ ਜੀ ਕਾਹਨੂੰ ਗੱਲ ਕਰ ਦੋ, ਜਥੇਦਾਰ ਜਿਹੜੇ ਆਪਣੇ ਰਾਮ ਸਰੂਪ ਜੀ ਨੇ, ਉਹ ਤਾਂ ਜਿਗਰ ਦੇ ਟੋਟੇ ਹੀ ਨੇ ਆਪਣੇ।
ਅੱਛਾ ਜੀ।
ਤੂੰ ਐ ਹਿਸਾਬ ਲਾ ਲਓ ਜੀ ਤੁਸੀਂ ਬਸ ਵੀ ਜਿੱਦੇ ਦੀ ਯਾਰੀ ਪਈ ਹੈਗੀ ਸਾਡੀ, ਬਸ ਇੱਕ ਦੂਜੇ ਦੇ ਸਾਹ 'ਚ ਸਾਹ ਹੀ ਲੈਨੇ ਹੈਗੇ।
ਹਾਂਜੀ। ਅੱਛਾ ਜੀ।
ਹਾਂ, ਉਹ ਸਾਡਾ ਫੋਨ ਤੇ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ ਜਥੇਦਾਰ।
ਠੀਕ ਹੈ, ਠੀਕ ਹੈ ਜੀ।
ਇਹੋ ਜਿਹੀ ਗੱਲ ਨਹੀਂ, ਰਾਮ ਸਰੂਪ ਜੀ ਦਾ ਐਡਾ ਦਬਦਬਾ ਪੈ ਗਿਆ ਪਾਰਟੀ ਦੇ ਵਿੱਚ, ਸੈਨ ਹੀ ਇਕੱਲੇ ਚੱਲਦੇ ਜਿੱਥੇ ਲਿਖਿਆ ਹੋਵੇ ਰਾਮ ਸਰੂਪ ਜਥੇਦਾਰ। ਉਹਨਾਂ ਨੂੰ ਜਥੇਦਾਰੀ ਦਾ ਉਹਦਾ ਸਮਾਤਾ ਬਾਦਲ ਸਾਹਿਬ ਨੇ।
ਠੀਕ ਹੈ, ਠੀਕ ਹੈ। ਛੋਟੇ ਬਾਦਲ ਸਾਹਿਬ ਨੇ।
ਪਿੱਛੇ ਜੇ ਹਾਂ, ਛੋਟੇ ਬਾਦਲ ਸਾਹਿਬ ਨੇ ਮਿਲ ਕੇ ਆਏ ਨੇ ਉਹ ਪਿੱਛੇ ਜੇ ਸੁਖਬੀਰ ਸਿੰਘ ਜੀ ਨੂੰ।
ਠੀਕ ਹੈ, ਠੀਕ ਹੈ ਸਰ।
ਹਾਂ।
ਤੇ ਸਰ ਅਸੀਂ ਗੱਲ ਇਹ ਵੀ ਸੁਣੀ ਸੀ ਵੀ ਰਾਮ ਸਰੂਪ ਜੀ ਕਹਿ ਰਹੇ ਤੁਹਾਨੂੰ ਲਹਿਰ ਤੋਂ ਸੀਟ ਦੇਣ ਨੂੰ ਜੀ।
ਹਾਂ, ਕਹਿੰਦੇ ਤੀ, ਹੋਈ ਤੀ ਗੱਲ ਮੇਰੀ ਰਾਤ।
ਸੱਚ ਹੈ ਜੀ ਗੱਲ ਇਹ?
ਹਾਂ, ਇਹ ਸੱਚ ਹੈ, ਮੇਰੀ ਫੋਨ ਤੇ ਵੀ ਗੱਲ ਹੋਈ ਤੀਗੀ।
ਠੀਕ ਹੈ ਜੀ।
ਰਾਮ ਸਰੂਪ ਜੀ ਨੂੰ ਤਾਂ ਫਿਰ ਤੈਨੂੰ ਪਤਾ ਹੁਣ ਜਥੇਦਾਰੀ ਦਾ ਉਹਦਾ ਸਮਾਂ ਤਾਂ ਜਥੇਦਾਰ ਨੇ ਉਹ ਤਾਂ ਆਪਣੇ ਹਨਾ।
ਜਥੇਦਾਰੀ, ਹਾਂਜੀ।
ਐਵੇਂ ਕਹਦੇ ਬਹੁਤ ਨੂਰ ਆ ਚਿਹਰੇ ਤੇ, ਮੈਂ ਸਤਿਕਾਰ ਕਰ ਦਿੰਦਾ ਤੁਹਾਡੇ ਕੈਮਰੇ ਰਾਹੀਂ।
ਠੀਕ ਹੈ ਜੀ।
ਤੇ ਮੈਨੂੰ ਕਹਿੰਦੇ ਤੀਗੇ ਬਾਦਲ ਸਾਹਿਬ ਨਾਲ ਕਹਿੰਦੇ ਗੱਲ ਕਰੀ ਤੀ ਤੇਰੀ ਵੀ ਤੈਨੂੰ ਬਣਾਵਾਂਗੇ, ਕਹਿੰਦੇ ਅੱਗੇ ਵੀ ਤੈਨੂੰ ਲਹਿਰੇ ਦੀ ਸੀਟ ਦਵਾ ਦਾਂਗੇ।
ਠੀਕ ਹੈ ਜੀ। ਤੁਸੀਂ ਚਾਹਵਾਨ ਹੈਗੇ ਹੋ ਸੀਟ ਦੇ ਪ੍ਰਤੀ?
ਲੈ ਹੋਰ ਹੋਰ ਅਸੀਂ ਊਂ ਟੱਟੂ ਤੁਰੇ ਫਿਰਦੇ ਆ ਪਾਰਟੀ 'ਚ, ਲੀਲੀਆਂ ਪੱਗਾਂ ਨੇ ਸਾਡੀਆਂ, ਪ੍ਰਾਊਡ ਟੂ ਬੀ ਅਕਾਲੀ ਵਾਲਾ ਡਾਇਲੌਗ ਵੀ ਜਥੇਦਾਰ ਸਰੂਪ ਸਿੰਘ ਜੀ ਦਾ ਹੈਗਾ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਹਾਂ, ਉਹਨਾਂ ਨੇ ਚਲਾਇਆ ਹੈ।
ਤੇ ਸਰ ਤੁਹਾਡੇ ਆਗੂਆਂ ਪ੍ਰਤੀ ਛੋਟੇ ਬਾਦਲ ਸਾਹਿਬ ਦਾ ਕੀ ਰੁਤਬਾ ਮਾਇਨੇ ਰੱਖਦਾ ਜੀ?
ਰੁਤਬਾ ਦਿਲ ਨੇ, ਜਾਨ ਨੇ, ਬਸ ਉਹਨਾਂ ਸਿਰ ਤੇ ਉੱਡੇ ਫਿਰਦੇ ਆਂਗੇ।
ਠੀਕ ਹੈ ਜੀ।
ਊਂ ਤਾਂ ਅਸੀਂ ਹੈਗੇ ਤਾਂ ਅਕਾਲੀ ਦਲ ਦੇ ਆਮ ਜੇ ਵਰਕਰ, ਇਹੋ ਜੀ ਗੱਲ ਨਹੀਂ, ਪਰ ਗੱਲ ਕੀ ਆ ਨਾ ਜੀ, ਜਿੱਦੋਂ ਐ ਕਹਿ ਦਈਏ ਵੀ ਬਾਦਲ ਸਾਹਿਬ ਨਾਲ ਅਸੀਂ ਗਏ ਆ, ਬਸ ਐਦੂ ਤੇ ਸੱਤ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਬਹੁਤ ਸਾਡਾ ਪ੍ਰਭਾਵ ਹੈ, ਮੈਂ ਕਹਿੰਦੀ ਉਹ ਮਾਲਕ ਦੀ ਮਿਹਰ ਹੈਗੀ। ਅੱਛਾ, ਇੱਕ ਗੱਲ ਹੋਰ ਹੈ, ਜੇ ਤਾਂ ਕਈ ਵਾਰੀ ਥਾਰ ਕਢਾਉਣੀ ਹੋਈ ਸਾਨੂੰ ਦੱਸ ਦੀ, ਬਾਦਲ ਛੋਟੇ ਬਾਦਲ ਸਾਹਿਬ ਨੇ ਇੱਕ ਫੋਨ ਕਰਨਾ ਤੈਨੂੰ, ਥਾਰ ਜਿੱਥੇ 10 ਦਿਨਾਂ 'ਚ ਮਿਲਣੀ ਆ 2 ਦਿਨਾਂ 'ਚ ਮਿਲ ਜੂਗੀ, ਬੁਕਿੰਗ ਤੇ ਮਿਲਦੀ ਹੈ ਨਾਲੇ ਜਿਹੜੀ।
ਠੀਕ ਹੈ ਜੀ। ਠੀਕ ਹੈ ਸਰ, ਥਾਰ ਵਾਲੀ ਗੱਲ ਤੋਂ ਯਾਦ ਆਇਆ ਜੀ, ਪਿੱਛੇ ਜਿਹੇ ਵੀ ਗੱਲ ਆਈ ਸੀ ਵੀ ਜਿਹੜੇ ਆਪਣੇ ਰੈਸਟੋਰੈਂਟ ਨੇ ਉਹਨਾਂ ਦੇ ਵਿੱਚ ਹਿੱਸੇਦਾਰੀ ਦਾ ਕੋਈ ਮਾਮਲਾ ਉੱਠਿਆ ਸੀਗਾ।
ਨਾ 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 ਨਾ, ਜਮੀ ਨਹੀਂ। ਉਹ ਯਾਰ ਐਡੇ ਬੰਦੇ ਨੇ ਬਾਦਲ ਸਾਹਿਬ, ਹੁਣ ਯਾਰ ਢਾਬਿਆਂ 'ਚ ਹਿੱਸੇ ਪਾਉਣਗੇ ਭਲਾ? ਉਹ ਝੂਠੀਆਂ ਗੱਲਾਂ ਨੇ, ਅਫਵਾਹਾਂ ਨੇ।
ਠੀਕ ਹੈ, ਠੀਕ ਹੈ ਜੀ। ਇਹ ਤੁਹਾਡੇ ਤੇ ਆਰੋਪ ਲੱਗਦੇ ਨੇ ਤੁਹਾਡੀ ਪਾਰਟੀ ਤੇ ਸਮੇਂ ਸਮੇਂ ਨਾਲ ਜੀ।
ਹਾਂ, ਉਹ ਤਾਂ ਯਾਰ ਊਂ ਰੋਟੀ ਖਾਣ ਖੜਿਆ, ਉਹਦਾ ਯਾਰ ਵਿਚਾਰਾ ਰੈਸਟੋਰੈਂਟ ਤੇ ਊਂ ਰੋਟੀ ਖਾਣ ਖੜਿਆ ਸੀਗਾ, ਉਹ ਕਿਸੇ ਕੰਜਰ ਨੇ ਵੀਡੀਓ ਤੇ ਲਿਖ ਕੇ ਪਾਤਾ ਵੀ ਬਾਦਲ ਨੇ ਹਿੱਸਾ ਪਾ ਲਿਆ ਇਹ 'ਚ ਵੀ। ਹੁਣ ਬੰਦੇ ਨੇ ਰੋਟੀ ਤਾਂ ਖਾਣੀ ਏ ਆ।
ਤੇ ਸਰ ਤੁਹਾਡੇ ਕੋਈ ਕੰਮ ਗਿਣਿਆ ਦਿਓ ਜੀ ਜਿਹੜੇ।
ਕੰਮ ਗਣਾਵਾਂ, ਸਭ ਤੋਂ ਵੱਡਾ ਕੰਮ ਅਮਰੀਕਾ ਦੇਖ ਲੈ ਕਿੱਡਾ ਦੇਸ਼ ਹੈ, ਕੈਨੇਡਾ ਕਿੱਡਾ ਦੇਸ਼ ਹੈ, ਪਾਣੀ ਵਾਲੀਆਂ ਬੱਸਾਂ ਪੰਜਾਬ 'ਚ ਚਲਾਈਆਂ ਨੇ ਕਿ ਨਹੀਂ?
ਹਾਂਜੀ। ਹਾਂਜੀ। ਚਲਾਈਆਂ ਚਲਾਈਆਂ, ਮੰਨਦੇ ਜੀ, ਚਲਾਈਆਂ।
ਟਰੰਪ ਹੋਰੀ ਕਿੱਡੇ ਨੇ ਚਲਾਈਆਂ ਨੇ ਕਦੇ ਉਹਨਾਂ ਨੇ?
ਚੱਲ ਨਹੀਂ ਚੱਲੀਆਂ ਜੀ।
ਹਾਂ, ਪਾਣੀ ਵਾਲੀਆਂ ਬੱਸਾਂ ਦੇਖ ਤੂੰ। ਹੋਰ ਯਾਰ ਇਦੂ ਉੱਤੇ ਕੀ ਕੰਮ ਗਿਣਿਆ ਮੈਂ? ਮੰਡੀਆਂ ਟਰੈਕਟਰ ਨੂੰ ਗੱਡਾ ਕਹਿ ਕੇ ਬਾਦਲ ਸਾਹਿਬ ਨੇ ਕਰਵਾਇਆ ਟੈਕਸ ਮਾਫ।
ਹਾਂ, ਟੈਕਸ ਮਾਫ ਕਰਾਇਆ ਜੀ।
ਹਾਂ, ਹੋਰ ਤੈਨੂੰ ਦੱਸ ਮੈਂ ਕੀ ਕੰਮ ਹੈ? ਸਾਗਨ ਸਕੀਮ ਦੇਖ ਲੈ ਤੂੰ ਹਨਾ, ਆਟਾ ਦਾਲ ਸਕੀਮ ਹੋ ਗਈ, ਸਾਰੀਆਂ ਬਾਦਲ ਸਾਹਿਬ ਦੀਆਂ ਨੇ ਇਹ ਸਕੀਮਾਂ।
ਹਾਂਜੀ ਹਾਂਜੀ। ਹਾਂਜੀ।
ਇਹ ਤਾਂ ਹੁਣ ਵਾਲੇ ਤਾਂ ਯਾਰ ਕਾਪੀ ਕਰਦੇ ਨੇ ਯਾਰ ਇਹ।
ਸਹੀ ਗੱਲ ਹੈ ਜੀ।
ਹਾਂ,
ਤੇ ਸਰ ਤੁਹਾਡਾ ਆਉਣ ਵਾਲੀਆਂ 2027 ਦੀਆਂ ਚੋਣਾਂ ਦੇ ਵਿੱਚ ਤੁਹਾਡੇ ਕੰਮਾਂ ਦਾ ਵੇਰਵਾ ਕੀ ਹੋਊਗਾ ਜੀ? ਕੀ ਕੰਮ ਕਰਨੇ ਤੁਸੀਂ ਨੇ ਪਹਿਲਾਂ?
ਵੇਰਵਾ ਅਸੀਂ ਸਭ ਤੋਂ ਪਹਿਲਾਂ ਤਾਂ ਜੀ ਦੇਖੋ ਕਹਿੰਦੇ ਵੱਡਾ ਕੰਮ ਤਾਂ ਨਸ਼ਿਆਂ ਵਾਲਾ ਕਰਨਾ ਇੱਕ ਤਾਂ, ਉਹ ਸਾਡੇ ਤੇ ਆਰੋਪ ਲੱਗਦਾ, ਅਸੀਂ ਕਲੰਕ ਤਾਰਨਾ ਇੱਥੋਂ।
ਉਹ ਤਾਂ ਤੁਹਾਡੇ ਤੇ ਆਰੋਪ ਹੀ ਲੱਗਦੇ ਆ ਜੀ। ਠੀਕ ਹੈ ਜੀ।
ਤੇ ਰਹੀ ਗੱਲ ਨੌਕਰੀਆਂ, ਧੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਆਪਣੇ ਬੱਚਿਆਂ ਨੂੰ ਲੋੜ ਆ, ਵਧੀਆ ਪੜ੍ਹਾਈ 'ਚ ਪੜ੍ਹਦੇ ਨੇ, ਨੌਕਰੀ ਦੀ ਪੜ੍ਹਾਈ ਕਰਦੇ ਨੇ, ਉਹਨਾਂ ਨੂੰ ਨੌਕਰੀਆਂ ਦਵਾਵਾਂਗੇ ਤੇ ਟਰਾਲੀਆਂ ਭਰ ਕੇ ਪੰਜਾਬ ਨੂੰ ਨੋਟਾਂ ਦੀਆਂ ਲਿਆਵਾਂਗੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹੋਰ ਦੱਸ ਤੂੰ।
ਠੀਕ ਹੈ, ਠੀਕ ਹੈ ਸਰ ਜੀ।
ਹਾਂ,
ਹੋਰ ਕੋਈ ਜੀ ਗੱਲਬਾਤ ਪਾਰਟੀ ਬਾਰੇ ਜੀ?
ਗੱਲਬਾਤ ਬੈਠੇ ਪਾਰਟੀ ਦਾ ਹੁਣ ਗੱਲਾਂ ਤੂੰ ਕਿਹੜੀਆਂ ਲੈ ਕੇ ਬਹਿ ਗਿਆ ਯਾਰ ਪਾਰਟੀ ਬਾਰੇ ਤਾਂ। ਹੁਣ ਤੂੰ ਐ ਹਿਸਾਬ ਲਾ ਲੈ, ਜਿੱਦੇ ਦੇ ਐਵੇਂ ਕਹਿ ਦਈਏ ਪੁਰਾਣੇ ਖੁੰਡ ਅਸੀਂ ਬਣੇ ਹੈਗੇ ਹਨਾ ਪਾਰਟੀ 'ਚ, ਜਿੱਦੇ ਦੇ ਗਏ ਹੈਗੇ, ਸਾਰੀ ਉਮਰ ਲੰਘ ਗਈ।
ਹਾਂਜੀ ਹਾਂਜੀ। ਹਾਂਜੀ
ਆਹ ਦੇਖ ਲੈ, ਗੱਲ ਤੇ ਇੱਕ ਵਾਲ ਨਹੀਂ ਤੀ, ਦਾੜੀਆਂ ਆ ਗਈਆਂ ਸਾਡੇ, ਚਿੱਟੇ ਹੋ ਜਾਣਗੇ।
ਹਾਂਜੀ। ਹਾਂਜੀ।
ਬਾ ਪਾਰਟੀ ਦੇ ਲੇਖੇ ਲਾਤੀ ਉਮਰ ਅਸੀਂ ਤਾਂ ਸਾਰੀ। ਲੀਲੀਆਂ ਪੱਗਾਂ, ਚਿੱਟੇ ਕੁੜਤੇ ਪਜਾਮੇ, ਪੈਂਦੀ ਆ ਕਿ ਨਹੀਂ ਟੌਰ, ਰਹਿੰਦਿਆਂ ਖੁੰਦੀਆਂ ਐਨਕਾਂ ਲਾ ਲੈਣਗੇ ਅਸੀਂ ਅੱਖਾਂ ਤੇ।
ਜਿਹੜੀਆਂ ਸਰ ਪਿੱਛੇ ਦੋ ਚੋਣਾਂ ਲੰਘ ਕੇ ਗਈਆਂ ਨੇ ਜੀ, ਉਹਦੇ ਵਿੱਚ ਕੀ ਇਹੋ ਜਿਹਾ ਹੋਇਆ ਵੀ ਤੁਹਾਡੀ ਪਾਰਟੀ ਨੂੰ ਵੋਟ ਹੀ ਨਹੀਂ ਮਿਲੀ ਹੈਗੀ ਜੀ?
ਹਾਂਜੀ, ਉਹ ਤਾਂ ਯਾਰ ਐਵੇਂ ਬਸ ਨਵੇਂ ਜਿਹੇ ਮੁੰਡਿਆਂ ਨੇ ਚੱਕਤਾ ਕੰਮ, ਉਹ ਤਾਂ ਕਹਿੰਦੇ ਵੀ ਚਲੋ ਮੌਕਾ ਕਹਿੰਦੇ ਹੋਰ ਨੂੰ ਵੀ, ਅਸੀਂ ਆਖਿਆ ਚਲੋ ਕੋਈ ਨਾ ਐਤਕੀ ਫੇਰ ਕੀ ਹੋਗਾ ਜੇ ਇੱਕ ਵਾਰੀ ਹਨਾ ਐ ਬਥੇਰਾ ਟਾਈਮ ਰਾਜ ਕਰ ਲਿਆ, ਹੁਣ ਅੱਗੇ ਫੇਰ ਕਰ ਲਾਂਗੇ 27 ਚ।
ਹਾਂਜੀ। ਪੱਕਾ ਜੀ, ਸ਼ੋਰ ਹੋ ਤੁਸੀਂ ਇਹ ਗੱਲ ਨੂੰ ਲੈ ਕੇ?
ਮਾਸ਼ਾ ਲੈ ਯਾਰ, ਤੂੰ ਗੱਲ ਕਿਹੜੀ ਕਰਤੀ ਹੋਈ, ਜਵਾਕਾਂ ਵਾਲੀਆਂ ਗੱਲਾਂ ਤੁਹਾਡੀਆਂ ਪੱਤਰਕਾਰੋ ਯਾਰ, ਤੁਸੀਂ ਸਹੀ ਖਬਰ ਦਿਖਾਇਆ ਕਰੋ।
ਨਹੀਂ, ਅਸੀਂ ਤਾਂ ਸਰ ਸਵਾਲ ਪੁੱਛਣੀ ਹੈ ਤੁਹਾਡੇ ਤੋਂ ਜੀ।
ਹਾਂ ਨਾ ਸਵਾਲ ਜੀ ਸੱਦ ਕੇ ਪੁੱਛੋ ਜੀ, ਕੋਈ ਚੱਕਰ ਨਹੀਂ। ਹੋਰ ਕੋਈ ਚਾਹ ਪਾਣੀ ਦੀ ਸੇਵਾ?
ਨਹੀਂ, ਚਾਹ ਪਾਣੀ ਤਾਂ ਅਸੀਂ ਪਿਆ ਤਾ ਜੀ।
ਅੱਛਾ ਪਿਆ ਤਾਂ ਜੀ, ਪਿਆ ਤਾਂ ਸੀ ਥੱਲੇ ਵਰਕਰਾਂ ਨੇ।
ਹਾਂਜੀ। ਹਾਂ, ਪਿਆ ਤਾ ਜੀ, ਪਿਆ ਤਾ ਜੀ, ਪਿਆ ਤਾ ਜੀ।
ਹਾਂ ਫੇਰ ਠੀਕ ਹੈਗਾ। ਹਾਂ ਬਾਕੀ ਹੁਣ ਤੁਸੀਂ ਦੇਖ ਲਓ ਜੀ ਅੱਜ ਦੇ ਟਾਈਮ 'ਚ ਕਿੰਨਾ ਕ੍ਰਾਈਮ ਵੱਧ ਗਿਆ ਹਨਾ, ਅਸੀਂ ਕ੍ਰਾਈਮ ਨੂੰ ਖਤਮ ਕਰ ਦਾਂਗੇ।
ਜੀ ਜੀ। ਜੀ। ਨਾਲੇ ਸਰ ਤੁਹਾਡੇ ਤੇ ਇੱਕ ਇਹ ਵੀ ਇਲਜ਼ਾਮ ਲੱਗਦਾ ਵੀ ਜਿਹੜੇ ਗੈਂਗਸਟਰ ਨੇ ਇਹ ਤੁਹਾਡੀ ਪਾਰਟੀ ਨੇ ਪੈਦਾ ਕਰਿਆ ਜੀ।
ਨਾ ਨਾ ਝੂਠ, ਨਿਰਾ ਝੂਠ, ਇਹ ਪੁਰਾਣਿਆਂ ਦੇ ਕੰਮ ਨੇ, ਸਾਡਾ ਨਹੀਂ ਹੈਗਾ ਇਹ।
ਨਹੀਂ, ਪੁਰਾਣੀ ਪਾਰਟੀ ਤਾਂ ਤੁਹਾਡੀ ਹੋਈ ਜੀ।
ਨਹੀਂ ਸਾਡੀ ਤਾਂ ਹੈਗੀ ਹੈਗੀ, ਸਾਥੋਂ ਪਹਿਲਾਂ ਵੀ ਹੈਗੇ ਸੀ ਨਾ।
ਤੁਸੀਂ ਕੋਈ ਸਫਾਈ ਦਿਓ ਜੀ ਇਹਦੇ ਪ੍ਰਤੀ।
ਸਫਾਈ ਤਾਂ ਭਈ ਸਾਡਾ ਕੁਛ ਨਹੀਂ ਐਵੇਂ ਕਹਿ ਦੀ, ਇਸ ਤਾਂ ਚਾਹੇ ਜਿੱਥੇ ਮਰਜ਼ੀ ਵਾੜ ਲਓ ਸਾਨੂੰ ਤਾਂ, ਜਿੱਥੇ ਮਰਜ਼ੀ ਸਹੁੰ ਚੁਕਾ ਲੈਣ, ਸਹੁੰ ਚੁੱਕ ਸਮਾਗਮ ਕਰਾ ਲਾਂਗੇ ਇੱਕ ਦਿਨ।
ਠੀਕ ਹੈ। ਨਹੀਂ ਸਰ, ਸੌਹਾਂ ਤਾਂ ਜੀ ਕਾਂਗਰਸ ਵਾਲੇ ਵੀ ਝੂਠੀਆਂ ਖਾ ਗਏ।
ਨਹੀਂ ਨਹੀਂ ਨਹੀਂ, ਉਹ ਤਾਂ ਚਲੋ ਉਹਨਾਂ ਤੇ ਯਾਰ ਹੁਣ ਕੀ ਕਹੀਏ ਯਾਰ, ਉਹ ਤਾਂ ਸਾਰੇ ਪਾਰਟੀਏ ਛੱਡ ਗਏ, ਇਕੱਲੇ ਰਹਿ ਗਏ ਵਿਚਾਰੇ। ਕਦੇ ਕੋਈ ਭੱਜ ਜਾਂਦਾ ਤੀਜੇ ਦਿਨ, ਕਦੇ ਕੋਈ ਭੱਜ ਜਾਂਦਾ ਹੈਗਾ।
ਨਹੀਂ, ਭੱਜੇ ਤਾਂ ਸਰ ਤੁਹਾਡੀ ਪਾਰਟੀ ਦੇ ਵਿੱਚ ਵੀ ਨਹੀਂ ਸੁਖਦੇਵ ਸਿੰਘ ਢੀਂਡਸਾ ਜੀ।
ਨਾ ਨਾ ਉਹ ਤਾਂ ਚਲੋ ਯਾਰ ਕੋਈ ਗੱਲ ਨਹੀਂ, ਆ ਜਾਣਗੇ ਕੋਈ ਨਾ।
ਉਹ ਤਾਂ ਮਰ ਗਿਆ ਜੀ।
ਅੱਛਾ ਮਰ ਗਿਆ ਉਹ, ਕੋਈ ਨਾ, ਮੇਰੀ ਨਿਗਾਹ ਨਹੀਂ ਪਈ ਸੀਗੀ, ਉਹ ਨਾ ਮੈਂ ਥੋੜਾ ਜਿਹਾ ਭੁੱਲ ਗਿਆ ਸੀਗਾ, ਮੇਰਾ ਫਿਰ ਤੈਨੂੰ ਪ੍ਰੈਸ਼ਰ ਵਾਲਾ ਰਹਿੰਦਾ ਪਾਰਟੀ ਦੇ ਕੰਮਾਂ ਕਰਕੇ।
ਪ੍ਰੈਸ਼ਰ ਵਾ। ਠੀਕ ਹੈ, ਠੀਕ ਹੈ ਜੀ।
ਕੋਈ ਗੱਲ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਉਹ ਨਵੇਂ ਹੋਰ ਆ ਗਏ, ਨਵੇਂ ਨੂੰ ਪਰ ਭਰਤੀ ਸੀ ਛੇਤੀ ਛੇਤੀ ਕਰਦੇ, ਯਕੀਨ ਜਿਹਾ ਨਹੀਂ ਹੈਗਾ।
ਪੁਰਾਣੇ ਖੁੰਡੀ ਰੱਖੋਗੇ ਸਾਰੇ?
ਹਾਂ ਪੁਰਾਣੇ ਕਿੱਥੇ ਤਾਂ ਯਾਰ ਡੇਕ ਦੀ ਛਾਂ, ਕਿੱਥੇ ਪੁਰਾਣੇ ਬੋਹੜ ਦੀ ਛਾਂ, ਫਰਕ ਹੈਗਾ ਕਿ ਨਹੀਂ?
ਹਾਂਜੀ। ਫਰਕ ਤਾਂ ਹੈਗਾ ਜੀ। ਹੈਗਾ ਜੀ, ਹੈਗਾ, ਮੰਨਦੇ ਆ।
ਬਾਬਾ ਬੋਹੜ ਕਹਿੰਦੇ ਸੀ ਵੱਡੇ ਬਾਦਲ ਨੂੰ।
ਜੀ ਜੀ, ਬਹੁਤ ਕੰਮ ਕਰਿਆ ਵੱਡੇ ਬਾਦਲ ਸਾਹਿਬ ਨੇ ਤਾਂ।
ਹਾਂ ਹਾਂ, ਬਠਿੰਡਾ 'ਚ ਤੂੰ ਦੇਖ ਲੈ, ਏਮਜ ਹਸਪਤਾਲ ਲਿਆਏ ਨੇ, ਕਿੱਡੀ ਤਕੜੀ ਚੀਜ਼ ਆਈ ਹੈਗੀ, ਬਠਿੰਡੇ ਨੂੰ ਐ ਚੰਡੀਗੜ੍ਹ ਵਰਗਾ ਕਰਤਾ।
ਹਾਂਜੀ ਹਾਂਜੀ। ਜੀ ਸਰ, ਜੀ ਸਰ।
ਹਾਂ ਗੱਲਬਾਤ ਤਾਂ ਬਸ ਆ ਬੈਠੇ ਆਗੇ ਟੌਰ ਨਾਲ।
ਹੋਰ ਕੋਈ ਗੱਲਬਾਤ ਜੀ? ਸਾਡੇ ਦਰਸ਼ਕਾਂ ਨੂੰ ਵੀ ਦੱਸੋ ਜੀ ਵੀ।
ਦਰਸ਼ਕਾਂ ਨੂੰ ਮੈਂ ਕੀ ਦੱਸਾਂ ਜੀ ਹੁਣ, ਮੈਂ ਤਾਂ ਇਹ ਕਹਿਣਾ ਵੀ ਭਾਈ ਇਕੱਠੇ ਰਿਹਾ ਕਰੋ, ਲੜੋ ਨਾ ਕਦੇ ਵੀ।
ਜੀ
ਬਾਕੀ ਐਂ ਹੈਗਾ, ਮੈਂ ਇਹ ਗੱਲ ਵੀ ਕਹਿ ਦੇਣਾ ਵੀ ਸਾਡੇ ਪਿੱਛੇ ਲੱਗ ਕੇ ਭਾਈ ਆਪਦੇ ਪਰਿਵਾਰ ਰਿਸ਼ਤੇਦਾਰੀਆਂ 'ਚ ਫਿੱਕ ਨਾ ਪਾਇਆ ਕਰੋ ਪਿੰਡ 'ਚ।
ਜੀ, ਸਿਆਣੀ ਗੱਲ ਹੈ ਤੁਹਾਡੀ ਇਹ।
ਹਾਂ ਅਸੀਂ ਤਾਂ ਪਾਰਟੀ ਵਾਲਿਆਂ ਦੇ, ਸਾਡਾ ਕੀ ਪਤਾ ਕੱਲ ਨੂੰ ਕਿਹਦੇ ਨਾਲ ਗੱਠ ਜੋੜ ਕਰ ਲਈਏ।
ਜੀ ਜੀ ਜੀ।
ਸੋ ਸਾਡੇ
ਪੱਗ ਕਿਸੇ ਹੋਰ ਰੰਗ ਦੀ, ਕੱਛਾ ਕਿਸੇ ਹੋਰ ਰੰਗ ਦਾ।
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਇਹ ਤਾਂ ਮੇਰੇ ਜੇਠ ਦੀਆਂ ਦਸਤਾਰਾਂ ਦੇ ਵੇਲੇ ਤਰੰਗ ਬਦਲਦੇ, ਗਾਣਾ ਵੀ ਰਾਜ ਬਰਾੜ ਦਾ ਆਇਆ ਸੀਗਾ ਹਨਾ, ਨਾਲ ਉਹ ਸੁਨੀਤਾ ਜੀ ਕੀ ਨਾਮ ਨੇ, ਮੈਂ ਨਾਂ ਨਹੀਂ ਉਹਨਾਂ ਦਾ ਜਾਣਦਾ ਜਿਨ੍ਹਾਂ ਨੇ ਗਾਇਆ ਸੀਗਾ।
ਦੇ ਸਹੀ ਹੈ ਜੀ, ਹਾਂ। ਹਾਂ,
ਸੋ ਵੀ ਸਾਡੇ ਪਿੱਛੇ ਲੱਗ ਕੇ ਭਾਈ ਲੜਾਇਆ ਨਾ ਕਰੋ ਪਿੰਡ ਦੇ ਵਿੱਚ।
ਠੀਕ ਹੈ ਜੀ।
ਹਾਂ ਹੁਣ ਆਪਾਂ ਨੂੰ ਪਤਾ ਹੈਗਾ ਵੀ ਸਪੂਨ ਹਰੇਕ ਪਾਰਟੀ ਦੇ ਹੁੰਦੇ ਹੀ ਨੇ ਹਨਾ, ਹਰੇਕ ਦੇ ਹੁੰਦੇ ਨੇ ਸਪੂਨ, ਸਾਡੇ ਵੀ ਚਲੋ ਅਸੀਂ ਵੀ ਉਹਨਾਂ ਚੋਂ ਹੀ ਆਉਂਦੇ ਆਂਗੇ, ਇਹੋ ਜਿਹੀ ਗੱਲ ਨਹੀਂ, ਵਰਕਰ ਤਾਂ ਅਸੀਂ ਨਾਂ ਦੀ ਹੈਗੀ।
ਹੁੰਦੇ ਆ। ਜੀ ਜੀ।
ਹਾਂ ਇਹ ਗੱਲਾਂ ਨੇ ਜੀ। ਹੋਰ ਫਿਰ ਕਾਹਤੇ?
ਹੋਰ ਵਧੀਆ ਜੀ। ਸਰ, ਖੇਡਾਂ ਪ੍ਰਤੀ ਤੁਹਾਡੀ ਕੀ ਦਿਲਚਸਪੀ ਹੈ ਜੀ? ਜਿਵੇਂ ਕਬੱਡੀ ਪਹਿਲਾਂ ਵਰਲਡ ਕੱਪ ਹੁੰਦੇ ਸੀ ਆਪਣੇ, ਉਸ ਤੋਂ ਬਾਅਦ ਹੋਈ ਨੀ ਤੁਹਾਡੀ ਸਰਕਾਰ ਤੋਂ ਬਾਅਦ, ਕੀ ਤੁਸੀਂ ਅੱਗੇ ਲੈ ਕੇ ਆ ਰਹੇ ਹੋ ਜੀ?
ਹਾਂਜੀ ਹਾਂਜੀ ਹਾਂ ਬਸ ਸਰਕਾਰ ਆਉਣ ਦੋ ਸਾਡੀ ਦੁਬਾਰੇ, ਖਿਡਾਰੀ ਵੀ ਐਤਕੀ ਤਾਂ ਕਹਿੰਦੇ ਨੇ, ਕਹਿੰਦੇ ਵੀ ਵਰਲਡ ਕੱਪ ਤਾਂ ਕਹਿੰਦੇ ਵੀ ਬਾਦਲ ਹੀ ਕਰਾਉਂਦੇ ਸੀਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੂੰ ਐ ਹਿਸਾਬ ਲਾ ਲਾ ਕਬੱਡੀ ਇੰਟਰਨੈਸ਼ਨਲ ਤੱਕ ਵਗ ਗਈ ਸੀਗੀ, ਇੰਟਰਨੈਸ਼ਨਲ ਤੱਕ ਚੱਲਦੀ ਆ ਕਬੱਡੀ।
ਜੀ ਜੀ ਸਰ। ਹਾਂਜੀ ਹਾਂਜੀ।
ਤੇ ਜਦੋਂ ਕੱਪ ਕਰਾਉਂਦੇ ਸੀ।
ਐ ਦੇਸਾਂ ਤੋਂ ਖਿਡਾਰੀ ਖੇਡਣ ਆਉਂਦੇ।
ਹਾਂਜੀ ਹਾਂਜੀ।
ਤੂੰ ਐ ਹਿਸਾਬ ਲਾ ਲੈ, ਬਾਲੀਵੁੱਡ ਵਾਲੀਆਂ ਕਰੀਨਾ ਕਪੂਰ ਹੋਰੀਆਂ ਲੋਕਾਂ ਨੇ ਫੜ ਫੜ ਨਚਾਤੀਆਂ ਤੀ, ਸ਼ਾਹਰੁਖ ਖਾਨ ਵਰਗੀਆਂ ਬੈਠਦੇ ਤੀ ਬਾਦਲ ਸਾਹਿਬ ਨਾਲ ਆ ਕੇ, ਦੇਖ ਲੈ ਸਾਰਾ ਬਾਲੀਵੁੱਡ ਲੋਕਾਂ ਨੇ ਨਚਾਤਾ ਤੀਗਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਨਚਾਤਾ ਜੀ।
ਬੱਲੇ ਬੱਲੇ ਹੁੰਦੀ ਤੀ, ਗਾਣਾ ਵੀ ਉਹ ਤੀਗਾ ਜਦੋਂ ਚੱਲਦਾ ਹੁੰਦਾ ਸੀ, ਦੇਖ ਲੈ ਉਹ ਕਿੰਨਾ ਸੋਹਣਾ ਗਾਣਾ ਆਉਂਦਾ ਕੱਪ ਤੇ, ਆਹਾ ਨੂਰ ਹੀ ਤੀਗਾ ਮਹਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਸਰ, ਤੁਸੀਂ ਨਿਗਾਹ ਕਰਵਾਈ ਹੋਈ ਹੈ, ਕਾਲੇ ਚਸ਼ਮੇ ਲਾ ਰੱਖੇ ਤੁਸੀਂ ਜੀ?
ਨਾ, ਨਿਗਾਹ ਤਾਂ ਜਮ ਸਵਾਲ ਹੀ ਨਹੀਂ ਹੈਗਾ। ਇਹ ਤਾਂ ਸਾਡੇ ਮਜੀਠਾ ਸਾਹਿਬ ਨੇ ਕਿਹਾ ਹੋਇਆ ਹੈਗਾ ਵੀ ਐਨਕਾਂ ਤਾਂ ਲਾ ਕੇ ਰੱਖਣੀਆਂ ਨੇ ਤੁਸੀਂ, ਐਂ ਦੇਖੋ ਵੀ ਸੋਹਣੀਆਂ ਲੱਗਦੀਆਂ ਨੇ।
ਹਾਂਜੀ। ਅੱਛਾ ਅੱਛਾ ਜੀ। ਅੱਛਾ, ਪ੍ਰੋਟੋਕੋਲ ਫੋਲੋ ਕਰਦੇ ਹੋ ਤੁਸੀਂ ਜੀ?
ਹਾਂ, ਪ੍ਰੋਟੋਕਾਲ ਫੁੱਲ ਐ, ਤੈਨੂੰ ਪਤਾ ਧੁੱਪ ਧਾਪ ਪੈਂਦੀ ਰਹਿੰਦਾ, ਕਈ ਵਾਰੀ ਕੋਈ ਅੱਖ 'ਚ ਰੋੜਾ ਨਾ ਮਾਰ ਜੇ ਜਾਂ ਨਮੋਲੀ ਨਾ ਮਾਰ ਜੇ।
ਜੀ ਜੀ ਜੀ। ਜੀ ਸਰ। ਜੀ ਸਰ, ਜੀ ਸਰ।
ਹਾਂ, ਤਾਂ ਕਰਕੇ ਫਿਰ ਐਨਕਾਂ ਲਾਉਣੀਆਂ ਪੈਂਦੀਆਂ ਨੇ ਸਾਨੂੰ।
ਠੀਕ ਹੈ ਸਰ, ਓਕੇ ਸਰ ਜੀ, ਧੰਨਵਾਦ ਜੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਧੰਨਵਾਦ ਭਾਈ।
ਉਮੀਦ ਕਰਦੇ ਹਾਂ 2027 ਦੇ ਚੋਣਾਂ 'ਚ ਅਕਾਲੀ ਦਲ ਦੀ ਜਿੱਤ ਹੋਵੇ ਜੀ।
ਹੋਰ ਹਾਂ, ਹੋਰ ਫਿਰ ਚਾਹ ਪਾਣੀ ਹੋਰ ਪੀ ਲੈਂਦੇ।
ਬਸ ਬਸ ਸਰ, ਧੰਨਵਾਦ ਜੀ।
ਚਲੋ ਠੀਕ ਹੈ ਜੀ, ਹੈਂ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ।